ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ। ਤੇ ਬੀਜ ਕਿਹੜਾ ਜੀ ਭਲਾ? ਬੋਲੋ ਜੀ, ਬੀਜ ਕਾਹਦਾ? ਨਾਮ ਦਾ। ਨਾਮ ਦਾ ਬੀਜ। ਨਾਮ ਦਾ ਅਰਥ ਕੀ ਹੈ? ਉਹਦੀ ਯਾਦ, ਉਹਦੇ ਗੁਣ, ਉਹਦਾ ਡਿਸਪਲਨ, ਉਹਦੀ ਮਰਿਆਦਾ, ਉਹਦੀ ਯਾਦ। ਨਾਮ ਬੀਜ, ਨਾਮ ਨੂੰ ਬੀਜ ਆਪਣੇ ਜੀਵਨ 'ਚ। ਸੰਤੋਖ ਸੁਹਾਗਾ, ਤੇ ਸੰਤੋਖ ਨੂੰ ਸੁਹਾਗਾ ਬਣਾ ਲਾ। ਜੇ ਸੁਹਾਗਾ ਨਾ ਮਾਰੇ ਕਿਸਾਨ ਫਸਲ ਬੀਜ ਕੇ, ਤੇ ਪੰਛੀ ਬੀਜ ਚੁੱਕ ਕੇ ਲੈ ਜਾਂਦੇ ਨੇ। ਸੁਹਾਗਾ ਫੇਰਨਾ ਬਹੁਤ ਜ਼ਰੂਰੀ ਹੈ, ਯਾਨੀ ਕਿ ਸੰਤੋਖ ਹੋਣਾ। ਬੋਲੋ ਜੀ, ਜੇ ਪੁੱਤ ਦਾ ਆਨੰਦ ਕਾਰਜ ਕਰਨ ਚੱਲੇ ਆ ਤੇ ਸੰਤੋਖ ਦਾ ਸੁਹਾਗਾ ਫੇਰ ਲਾ। ਫੇਰਦੇ ਆ ਸੰਤੋਖ ਦਾ ਸੁਹਾਗਾ ਜੀ ਆਪਾਂ? ਉੱਥੇ ਤੇ ਪਹਿਲਾਂ ਹੀ ਗੁੱਟ ਸਜਾਇਆ ਹੁੰਦਾ। ਜਦੋਂ ਪੁੱਤ ਸਗਨ ਤੇ ਬਹਿੰਦਾ, ਗਾਂਹ ਹੋ ਕੇ ਇਹ ਗ੍ਰੰਥੀ ਕੋਈ ਪਾਠ ਸੁਣਦਾ ਉਦੋਂ, ਜਦੋਂ ਸਗਨ ਲੱਗਣ ਲੱਗਦਾ ਨਾ, ਸਾਰੇ ਗਾਂਹ ਹੋ ਕੇ ਵੇਂਹਦੇ, ਕੀ ਪਾ ਗਏ ਸਾਡੇ ਮੁੰਡੇ ਨੂੰ, ਸਾਡੇ ਲੜਕੇ ਨੂੰ ਕੀ ਪਾ ਗਏ। ਉਹ ਪਿੰਡ 'ਚ ਵੀ ਗੱਲਾਂ, ਪਿੰਡ 'ਚ ਵੀ ਪੁੱਛਦੇ ਆ, ਘਰ ਵਾਲੇ ਵੀ ਪੁੱਛਦੇ ਆ, ਸੁੱਖ ਨਾਲ ਕੀ ਪਾ ਗਏ ਆ? ਸੰਗਲ ਪਾ ਗਏ ਮੱਝ ਵਾਲਾ, ਕੀ ਪਾ ਗਏ ਗਲ 'ਚ? ਚੈਨੀ ਪਾ ਗਏ, ਚੈਨੀ। ਅੱਧਾ ਕਿੱਲਾ ਕਿੱਲਾ ਗਹਿਣੇ ਪਾ ਕੇ ਪੁੱਤ ਨੂੰ ਚੈਨੀ ਪਾ ਗਏ। ਇੰਜ ਇੰਜ ਗੱਲਾਂ ਕਰਦੇ ਆ ਆਪਾਂ। ਕਿਸੇ ਨੇ ਨੂੰਹ ਦਾ ਨਾਂ ਲਿਆ, ਧੀ ਕਿੱਦਾਂ ਦੀ ਆਈ ਆ, ਪਾਠ ਕਰਦੀ ਆ, ਬਾਣੀ ਪੜ੍ਹਦੀ ਆ, ਚੰਗੇ ਕੰਮ ਕਰਦੀ, ਇਹ ਨਾਂ ਲਿਆ ਕਿਸੇ ਨੇ? ਉਹਦੇ ਪੁੱਤ ਨੂੰ ਕੀ ਪਾ ਗਏ? ਇਦਾਂ ਕਹਿੰਦੇ ਕੀ ਪਾ ਗਏ ਆ? ਉਹ ਫਿਰ ਵੇਂਹਦੇ ਆ ਘੜੀ ਪਾ ਗਏ। ਕਿਉਂ ਘੜੀ ਪੈਸੇ ਖਰੀਦ, ਆਪਣੀ ਮਿਹਨਤ ਨਾਲ ਖਰੀਦਣਾ ਘੜੀ ਤੂੰ। ਪਰ ਨਾ ਸਾਡੇ ਅੰਦਰ ਬਿਰਤੀ ਪਾ ਦਿੱਤੀ ਅਗਲਿਆਂ ਨੇ। ਸੰਤੋਖ ਦਾ ਸੁਹਾਗਾ ਬੜਾ ਜ਼ਰੂਰੀ ਹੈ। ਤੇ ਮਾਂ ਵੀ ਵਿਚੋਲਣ ਨੂੰ ਪੁੱਛੀ ਜਾਂਦੀ ਹੈ, ਪੁੱਤ ਵਾ ਆਹ ਸਗਨ ਤੱਕ ਤਾਂ ਠੀਕ ਸੀ, ਕੱਲ ਨੂੰ ਕੀ ਪਾਉਣਗੇ? ਵੀ ਮੈਨੂੰ ਚੂੜੀ ਚਾੜੀ ਕੋਈ ਪਾਉਣਗੇ ਕਿ ਨਹੀਂ ਪਾਉਣਗੇ? ਉਹਨੂੰ ਰਾਤ ਨੂੰ ਨੀਂਦ ਆਉਣ ਡਈ ਆ। ਆ ਪਿਛਲੇ ਦਿਨ ਤੁਸੀਂ ਇੱਕ ਵੇਖਿਆ ਨਹੀਂ, ਲਾੜੇ ਨੇ ਮਹਾਰਾਜ ਦੀ ਹਜ਼ੂਰੀ 'ਚ ਪੱਗ ਲਾਹਤੀ, ਮੈਨੂੰ ਕਾਰ ਨਹੀਂ ਮਿਲੀ। ਹੈ ਡਾਂਗਾਂ ਤੋਂ ਕੱਚੇ ਨਾ ਇਹ ਲੋਕ। ਕਿਉਂ ਸਾਧ ਸੰਗਤ ਜੀ? ਹੁਣ ਕੀ ਬੀਤੇਗੀ ਉਸ ਧੀ ਦੇ ਮਨ ਦੇ ਉੱਤੇ ਸਾਧ ਸੰਗਤ ਜੀ? ਸੋਚ ਕੇ ਵੇਖਿਆ ਆਪਾਂ? ਹੌਲ ਨਹੀਂ ਪੈ ਰਿਹਾ ਵੀ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ। ਗੁਰਦੁਆਰੇ ਲੀਰਾਂ ਵੀ ਮਾਰੀ ਜਾਣੀਆਂ, ਪੋਚੇ ਵੀ ਮਾਰੀ ਜਾਣੇ ਆ। ਬਸ ਗੱਲ ਇੰਨੀ ਕਿ ਜੀ ਜਿਹਦੀ ਪੂਜਾ ਕਰਾਂਗੇ ਅਕਲ ਤੇ ਉਹੋ ਜਿਹੀ ਆਉਣੀ ਆ। ਬੁੱਤ ਪੂਜ ਪੂਜ ਹਿੰਦੂ ਮੂਏ, ਜਿਵੇਂ ਬਾਣੀ 'ਚ ਲਿਖ ਦਿੱਤਾ ਮਹਾਰਾਜ ਨੇ, ਜੈਸੋ ਸੇਵਾ। ਜੇ ਪੂਜਾ ਕਬਰਾਂ ਦੀ ਕੀਤੀ, ਪੱਥਰ ਪੂਜ ਪੂਜ ਕੇ ਪੱਥਰ ਤੇ ਹੋ ਗਏ ਆ, ਇਨਸਾਨੀਅਤ ਤਾਂ ਗਵਾਚ ਗਈ ਸਾਡੇ ਅੰਦਰੋਂ। ਰੁੱਖ ਪੂਜਿਆ, ਰੁੱਖਾਂ ਵਰਗਾ ਜੀਵਨ ਬਣ ਗਿਆ। ਪੱਥਰ ਪੂਜਿਆ, ਪੱਥਰਾਂ ਵਰਗੇ ਹੋ ਗਏ। ਅਸਰ ਕੋਈ ਹੈ ਫੀਲਿੰਗ ਅੰਦਰ ਵੀ ਇਨਸਾਨ ਕੀ ਚੀਜ਼ ਹੁੰਦਾ, ਕਿੱਦਾਂ ਬਾਪ ਨੂੰ ਰਾਤ ਨੂੰ ਨੀਂਦ ਆਊਗੀ, ਉਹ ਧੀ ਰਾਤ ਨੂੰ ਸੋਚੇਗੀ ਕੀ, ਕਿੱਦਾਂ ਘਰ ਚ ਰਹਿ ਪਾਏਗੀ ਜਿੱਥੋਂ ਅੱਜ ਅਸੀਂ ਇਦਾਂ ਕਰ ਰਹੇ ਹਾਂ। ਪਰ ਨਾ ਉਦੋਂ ਵੱਡੇ ਵੀ ਇੰਜ ਸੋਚਦੇ ਆ, ਸਲਾਹਾਂ ਕਰਦੇ, ਸੁੱਖ ਨਾਲ ਰਿਸ਼ਤੇ ਆਉਂਦੇ ਸਾਨੂੰ, ਮਾਣ ਨਾਲ ਦੱਸਦੇ, ਉਦੋਂ ਵਡਿਆ ਵਡਿਆ ਕੇ ਦੱਸਦੇ ਆ, ਸਾਡੇ ਪੁੱਤ ਨੂੰ ਸੁੱਖ ਨਾਲ 4 ਰਿਸ਼ਤੇ ਆਉਂਦੇ ਸੀ।
ਚੋਣ ਕੀਤੀ ਅਸੀਂ ਤੁਹਾਡੀ। ਸੰਤੋਖ ਸੁਹਾਗਾ ਕਿੱਥੇ ਗਿਆ? ਨਾਮ ਬੀਜ ਪੜੋ ਜੀ, ਅੱਗੇ ਕੀ ਹੈ? ਸੰਤੋਖ ਸੁਹਾਗਾ। ਇਹ ਸੁਹਾਗਾ ਕਿਸੇ ਕਿਸਾਨ ਨੇ ਨਹੀਂ ਫੇਰਨਾ, ਇਹ ਆਪੇ ਫੇਰਨਾ ਪੈਣਾ ਹਰ ਇੱਕ ਨੂੰ ਆਪਣੇ ਜੀਵਨ 'ਚ। ਕਿਉਂ ਸਾਧ ਸੰਗਤ ਜੀ? ਜਿਹੜਾ ਦੂਜਾ ਸੁਹਾਗਾ ਨਾ, ਉਹ ਤੇ ਕਿਸਾਨ ਫੇਰੂ ਟਰੈਕਟਰ ਨਾਲ, ਇਹ ਟਰੈਕਟਰ ਨਾਲ ਫੇਰਨਾ ਨਹੀਂ ਪੈਣਾ। ਤੇ ਸਾਰਿਆਂ ਨੂੰ ਆਪੋ ਆਪਣਾ ਸੁਹਾਗਾ, ਆਪਣੇ ਪਿਓ ਨੂੰ ਆਪਣਾ ਸੁਹਾਗਾ ਫੇਰਨਾ ਪੈਣਾ, ਪੁੱਤ ਨੂੰ ਆਪਣਾ ਸੁਹਾਗਾ ਫੇਰਨਾ ਪੈਣਾ। ਤੇ ਕਈ ਵਾਰੀ ਪੁੱਤ ਕੋਲ ਸੁਹਾਗਾ ਹੁੰਦਾ, ਪਿਓ ਕੋਲ ਹੁੰਦਾ ਹੀ ਨਹੀਂ। ਕਈ ਵਾਰੀ ਪੁੱਤ ਦੇ ਸੁਹਾਗਾ ਫੇਰ ਲੈਂਦਾ ਵੀ ਨਹੀਂ ਬਾਪੂ, ਮੈਂ ਜ਼ਿੰਦਗੀ 'ਚ ਦਾਜ ਨਹੀਂ ਲੈਣਾ, ਮੈਂ ਸਟੱਡੀ ਕਰ ਲਈ ਹੈ, ਮੈਂ ਨਹੀਂ ਇਹ ਕੰਮ ਕਰਨਾ। ਤੇ ਮਾਂ ਬਾਪ ਨੇ ਸੁੱਖ ਨਾਲ ਇਹਨਾਂ ਨੇ ਪੈਲੀ ਵਾਹ ਲਈ ਆ, ਸੁਹਾਗਾ ਫੇਰਨੀ ਹੀ ਨਹੀਂ। ਇਹਨਾਂ ਨੂੰ ਚਾਹ ਨਹੀਂ ਨਹੀਂ ਲੈਦਾ, ਹੱਦ ਹੋ ਗਈ ਹੈ। ਮੈਂ ਆਪਣੀਆਂ ਭੈਣਾਂ ਨੂੰ ਕੀ ਮੂੰਹ ਵਿਖਾਉਣਾ, ਮੈਂ ਤਾਂ ਉੱਥੇ ਵਡਿਆ ਵਡਿਆ ਕੇ ਆਖਿਆ ਤਗੜੇ ਘਰ ਪੁੱਤ ਵਿਆਹੁਣਾ। ਐਦਾਂ ਮਾਣ ਨਾਲ ਅਸੀਂ ਗੱਲਾਂ ਦੱਸਦੇ ਹਾਂ। ਅਸੀਂ ਦਿਨੋਂ ਦਿਨ ਆਤਮ ਇੰਜ ਨਹੀਂ ਹੋ ਰਿਹਾ ਵੀ ਅਸੀਂ ਅਧਿਆਤਮਿਕ ਤੌਰ ਵੱਲੋਂ, ਆਤਮਿਕ ਆਨੰਦ ਵੱਲੋਂ ਗਰੀਬ ਹੁੰਦੇ ਜਾ ਰਹੇ ਹਾਂ। ਕੰਗਾਲੀ ਜਿਹੀ ਆਉਂਦੀ ਜਾਂਦੀ ਸਾਡੇ ਜੀਵਨ 'ਚ। ਬਾਹਰੋਂ ਬਾਹਰੋਂ ਅਸੀਂ ਸ਼ੋਸ਼ਾ ਜਿਹਾ ਬਣਾ ਲਿਆ ਵੀ ਬੜੇ ਅਮੀਰ ਆ, ਅੰਦਰੋਂ ਗਰੀਬ ਆ, ਕੰਗਾਲ ਜਿਹੇ ਹੁੰਦੇ। ਫਿਰ ਕਾਹਦੀ ਬਗਾਨੀ ਚੀਜ਼ ਤੇ ਕਾਹਦਾ ਮਾਣ? ਸਾਸੂ ਜੀ, ਮਾਣ ਹੈ ਕੋਈ? ਐਦਾਂ ਹੱਥ ਰੱਖ ਕੇ ਖਲੋਤੀ ਹੋਵੇ ਮਾਂ, ਨੂੰਹ ਕਹੂਗੀ ਚੁੱਕ ਹੱਥ ਮਾਤਾ ਤੋਂ, ਗੰਦੀ ਹੁੰਦੀ ਗੱਡੀ ਮੇਰੀ। ਜਦੋਂ ਮਰਜ਼ੀ ਅਗਲੀ ਗੱਡੀ ਚੋਂ ਬਾਰੀ ਫੜ ਕੇ ਲਾਹ ਸਕਦੀ, ਉਤਰ ਮਾਤਾ ਥੱਲੇ ਤੋਂ, ਆਰਸੀ ਤੇ ਮੇਰੇ ਨਾਮ। ਤੇ ਜੇ ਪੁੱਤ ਨੇ ਕਮਾਈ ਕਰਕੇ ਲਈ ਹੋਊਗੀ, ਤੂੰ ਮਾਣ ਨਾਲ ਕਹਿ ਸਕਦੀ ਆ ਇਹ ਮੇਰੇ ਪੁੱਤ ਨੇ ਕਮਾਈ ਕਰਕੇ ਲਈ ਆ। ਕਿਉਂ ਕਹਿ ਸਕਦੀ ਹੈ ਜੀ ਮਾਤਾ? ਉਹ ਬੋਲੋ ਗੁਰੂ ਕੇ ਸਿੱਖੋ, ਸੋਚ ਕੇ ਵੇਖੋ, ਇਹ ਅੱਜ ਤੋਂ ਬੀਜ ਪਾਓ। ਜਿਵੇਂ ਪਿਆਰੀਆਂ ਬੱਚੀਆਂ ਨੇ, ਸਭ ਤੋਂ ਵੱਡਾ ਦਾਜ ਧੀਆਂ ਵਾਸਤੇ ਇਹੋ ਹੈ, ਧੀ ਨੂੰ ਪੜ੍ਹਾਓ, ਧੀ ਨੂੰ ਐਜੂਕੇਸ਼ਨ ਦਿਓ ਪੁੱਤ ਦੇ ਬਰਾਬਰ। ਮੈਂ ਕਹਿੰਦਾ ਪੁੱਤ ਨਾਲੋਂ ਵੀ ਜ਼ਿਆਦਾ ਦਿਓ, ਪੁੱਤ ਨਾਲੋਂ ਵੀ ਵੱਧ ਪੜ੍ਹਾਓ। ਇਹ ਸਭ ਤੋਂ ਵੱਡਾ ਧਨ ਤੇ ਇਹ ਹੈ, ਸਭ ਤੋਂ ਵੱਡਾ ਦਾਜ ਇਹ ਹੈ। ਗੁਰੂ ਕੇ ਸਿੱਖੋ, ਯਾਦ ਰੱਖਣਾ, ਸਭ ਤੋਂ ਵੱਡਾ ਦਾਜ ਕੀ ਹੈ? ਧੀ ਨੂੰ ਪੜ੍ਹਾਉਣਾ, ਉਹਨੂੰ ਵਿਦਿਆ ਦੇਣੀ, ਉਹਨੂੰ ਸੂਝ ਦੇਣੀ, ਗਿਆਨ ਦੇਣਾ, ਸਮਝ ਦੇਣਾ, ਤਾਂ ਕਿ ਉਹ ਪਰਿਵਾਰ ਨੂੰ ਚਲਾ ਸਕੇ।